ਤਾਂ ਇੱਕੀ ਲੜਕੀਆਂ ਦੇ ਵਿਆਹ ਹੋਣੇ ਨੇ ਇਸ ਪਿੰਡ ਦੇ ਵਿੱਚ, ਖਨਾਲ ਕਲਾਂ ਦੇ ਵਿੱਚ ਮੌਜੂਦ ਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਹੁਣੀ ਤੋਂ ਜਿਹੜੀਆਂ ਤਿਆਰੀਆਂ ਨੇ ਖਿੱਚ ਦਿੱਤੀਆਂ ਨੇ। ਤਾਂ ਬਾਪੂ ਜੀ ਹੋਰੀ ਮੌਜੂਦ ਨੇ। ਬਾਪੂ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ, ਵਿਆਹ ਹੋ ਰਹੇ ਨੇ?
ਬਹੁਤ ਜ਼ਿਆਦਾ ਹੋ ਰਹੀ ਹੈ ਜੀ, ਬਹੁਤ ਜ਼ਿਆਦਾ।
ਇੱਕ ਕੁੜੀ ਦਾ ਵਿਆਹ ਕਰਨਾ ਬੜਾ ਔਖਾ ਹੋ ਜਾਂਦਾ।
ਹਾਂ ਜੀ, ਹਾਂ।
ਇੱਕੀ ਲੜਕੀਆਂ ਦੇ ਬਹੁਤ ਖੁਸ਼ੀ ਹੈ।
ਠੀਕ ਹੈ ਜੀ, ਬਹੁਤ ਖੁਸ਼ੀ ਹੈ ਜੀ। ਹਾਂ ਜੀ।
ਤਿਆਰੀਆਂ ਹੁਣੀ ਤੋਂ ਖਿੱਚਤੀਆਂ?
ਹਾਂ ਜੀ, ਖਿੱਚੀਆਂ।
ਕਿੰਨਾ ਕੁ ਇਕੱਠ ਹੋਣਾ?
ਬਹੁਤ ਜ਼ਿਆਦਾ ਜੀ।
ਬਹੁਤ ਹਾਂਜੀ।
ਬੁਲਾਰਾ ਵਧੀਆ ਜੀ। ਇਹ ਬੁਲਾਰਾ ਵਧੀਆ ਇਹ।
ਜੀ।
ਹਾਂ ਹਾਂ।
ਇਕੱਠ ਪੰਦਰਾਂ ਹਜ਼ਾਰ ਬੰਦੇ ਦਾ ਹੋਣਾ ਜੀ।
ਕੀ ਕਹਿਣਾ ਚਾਹੋਗੇ ਬਾਈ ਨੇ ਜਿਹੜਾ ਇਹ ਉਪਰਾਲਾ ਕੀਤਾ ਅਮਰੀਕ ਬਾਈ ਨੇ?
ਮੈਂ ਕਹਿੰਦਾ ਸਾਰੇ ਇੰਡੀਆ 'ਚ ਫਿਰ ਗਿਆ ਜੀ ਇਹ, ਬਹੁਤ ਜ਼ਿਆਦਾ ਧੰਨਵਾਦ ਹੈ ਜੀ ਬਾਈ।
ਚਰਚਾ ਹੋ ਰਹੀ ਹੈ ਪਿੰਡ ਦੀ?
ਮੈਂ ਕਹਿੰਦਾ ਬਾਹਰੋਂ ਵੀ ਪੰਚਾਇਤਾਂ ਨੇ ਆਉਣਾ ਜੀ, ਬਹੁਤ ਜ਼ਿਆਦਾ।
ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਬਾਪੂ ਜੀ ਮੌਜੂਦ ਨੇ, ਹੋਰ ਬੈਠੇ ਨੇ। ਬਾਪੂ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ, ਵਿਆਹ ਹੋਣਾ ਪਿੰਡ ਦੇ ਵਿੱਚ?
ਬਹੁਤ ਚੜ੍ਹਦੀ ਕਲਾ ਜੀ, ਬਹੁਤ ਚੜ੍ਹਦੀ ਕਲਾ ਹੈ।
ਚੜ੍ਹਦੀ ਕਲਾ ਬਾਪੂ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਪੂਰੀ, ਉਹ ਪੂਰੀ।
ਇਹ ਤਾਂ ਤਸਵੀਰਾਂ ਦੇਖ ਸਕਦੇ ਹੋ। ਅ, ਬਾਈ ਜੀ ਮੌਜੂਦ ਨੇ। ਅ, ਬਾਈ ਜੀ, ਕਿੰਨੀ ਕੁ ਖੁਸ਼ੀ ਹੈ, ਇੱਕੀ ਲੜਕੀਆਂ ਦੇ ਵਿਆਹ ਕਰਵਾਉਣ ਜਾ ਰਹੇ ਹੋ ਜਿਹੜਾ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਅਮਰੀਕ ਸਿੰਘ ਖਨਾਲ ਕਲਾਂ ਦਾ, ਅਤੇ ਪੂਰਾ ਖਨਾਲ ਕਲਾਂ ਨਗਰ ਤੁਸੀਂ ਦੇਖੋ ਇਕਜੁੱਟ ਹੋ ਕੇ ਇਹਨਾਂ ਦੇ ਨਾਲ ਬੈਠਾ ਹੈ। ਅਤੇ ਸਾਡੇ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਪਹਿਲੀ ਵਾਰ ਹੋ ਰਿਹਾ ਵੀਰੇ, ਅਤੇ ਇਹਨਾਂ ਨੇ ਸਾਨੂੰ ਕਿਹਾ ਕਿ ਐਤਕਾਂ ਇੱਕੀ ਅਤੇ ਅਗਲੀ ਵਾਰ ਇਕਵੰਜਾ ਦਾ ਕਰਾਂਗੇ। ਅਤੇ ਸਾਡੇ ਪਿੰਡ ਵਾਸਤੇ ਤਾਂ ਇੱਕ ਪੂਰਾ ਪਿੰਡ welcome ਵਾਸਤੇ ਬੈਠਾ, ਬਾਹਰੋਂ ਸਾਰੇ ਆਉਣਗੇ, ਅਸੀਂ ਸਾਰਾ ਪਿੰਡ ਰਲ ਮਿਲ ਕੇ ਸਾਰਿਆਂ ਦਾ welcome ਵਾਸਤੇ ਤਿਆਰ ਬੈਠੇ।
ਕਿੰਨੇ ਕੁ ਲੋਕਾਂ ਦਾ ਇਕੱਠ ਦਾ ਜਿਹੜਾ ਅੰਦਾਜ਼ਾ ਲਾਇਆ ਗਿਆ?
ਅੰਦਾਜ਼ਾ ਘੱਟੋ ਘੱਟ ਪੰਦਰਾਂ ਤੋਂ ਵੀਹ ਹਜ਼ਾਰ ਦਾ ਅੰਦਾਜ਼ਾ ਹੈ, ਅਤੇ ਵੀਹ ਪੱਚੀ ਹਜ਼ਾਰ ਦੀ ਅਸੀਂ ਤਿਆਰੀ ਕਰਕੇ ਚੱਲ ਰਹੇ ਹਾਂ ਵੀਰੇ ਬੰਦਿਆਂ ਦੀ।
ਬੜਾ ਔਖਾ ਨਹੀਂ ਇਹ ਜਿਹੇ ਉਪਰਾਲੇ ਕਰਨੇ, ਪੰਦਰਾਂ ਵੀਹ ਹਜ਼ਾਰ ਬੰਦੇ ਨੂੰ ਸਾਂਭਣਾ ਕਰਨਾ?
ਨਹੀਂ, ਸਾਡਾ ਸਾਰਾ ਪਿੰਡ ਇੱਕ ਪਰਿਵਾਰ ਵਾਸਤੇ ਔਖਾ ਹੋ ਸਕਦਾ, ਸਾਰਾ ਸਾਡਾ ਸਾਰਾ ਪਿੰਡ ਲੱਗ ਰਿਹਾ। ਉਹ ਦੇਖੋ ਮਾਈਆਂ ਲੱਗ ਰਹੇ ਨੇ, ਇੱਧਰ ਬੰਦੇ ਬੈਠੇ ਨੇ, ਤਾਂ ਸਾਡੇ ਵਾਸਤੇ ਚੈਲੰਜ ਤਾਂ ਹੈ, ਪਰ ਖੁਸ਼ੀ ਵੀ ਹੈ ਅਤੇ ਪੁੰਨ ਵੀ ਹੈ ਸਾਰਾ ਕੁਛ ਇਹਨਾਂ ਦਾ। ਹਾਂਜੀ।
ਇੱਕ ਲੜਕੀ ਦਾ ਵਿਆਹ ਕਰਨਾ ਔਖਾ ਹੁੰਦਾ, ਤਾਂ ਵਿਆਹ ਜਿਸ ਤਰ੍ਹਾਂ ਆਮ ਲੜਕੀਆਂ ਦੇ ਹੁੰਦੇ ਨੇ ਉਵੇਂ ਹੀ ਕਰੋਗੇ ਪੂਰਾ ਰੀਤੀ ਰਿਵਾਜਾਂ ਨਾਲ?
ਬਿਲਕੁਲ ਜੀ, ਬਿਲਕੁਲ। ਜਿਸ ਤਰ੍ਹਾਂ ਮਤਲਬ ਆਪਣਾ ਇੱਕ ਪਿਤਾ ਧੀ ਨੂੰ ਤੋਰਦਾ, ਸਾਰਾ ਸਮਾਨ ਉਸ ਤਰ੍ਹਾਂ ਦਿੱਤਾ ਜਾਊਗਾ, ਪੇਟੀ, ਅਲਮਾਰੀ, ਵਾਸ਼ਿੰਗ ਮਸ਼ੀਨ, ਸੋਫਾ ਸੈੱਟ, ਜੋ ਜੋ ਚੀਜ਼ ਆਪਾਂ ਉਹ ਚੀਜ਼ ਵਾਸਤੇ ਦੇ ਸਕਦੇ ਇੱਕ ਧੀ ਦੇ ਘਰ ਉਹ ਕਰਨ ਸਾਰਾ ਸਮਾਨ ਦਿੱਤਾ ਜਾ ਰਿਹਾ। ਬਾਕੀ ਇੱਕ ਜਗ੍ਹਾ ਆਨੰਦ ਕਾਰਜ ਹੋ ਰਹੇ ਨੇ, ਉਸੇ ਜਗ੍ਹਾ ਦੇ ਉੱਪਰ ਫੇਰਿਆਂ ਦੀ ਰਸਮ ਹੋ ਰਹੀ ਹੈ ਅਤੇ ਮੁਸਲਮਾਨ ਸਮਾਜ ਦੇ ਨਾਲ ਉੱਥੇ ਉਹਨਾਂ ਦੇ ਹਿਸਾਬ ਨਾਲ ਹੋ ਰਿਹਾ, ਇੱਕ ਜਗ੍ਹਾ 'ਤੇ ਹੋ ਰਿਹਾ ਗੁਰਦੁਆਰਾ ਸਾਹਿਬ, ਮਤਲਬ ਸਰਬ ਧਰਮ ਸਥਲ ਵੀ ਸਮਝ ਸਕਦੇ ਹੋ। ਬਹੁਤ ਵਧੀਆ ਚੀਜ਼ ਹੈ। ਮੈਂ ਤਾਂ ਕਹਿਣਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੋ ਵੀ ਦੇਖ ਰਹੇ ਨੇ ਇੱਕ ਵਾਰ ਆ ਕੇ ਉਹ ਵੀ ਆਉਣ, welcome ਉਹਨਾਂ ਦਾ।
ਤਾਂ ਵੱਧ ਤੋਂ ਵੱਧ ਲੋਕਾਂ ਨੂੰ ਵੀ ਅਪੀਲ ਹੈ ਕਿ ਇੱਕੀ ਤਰੀਕ ਨੂੰ ਇੱਕੀ ਜ਼ਰੂਰਤਮੰਦ ਲੜਕੀਆਂ ਦੇ ਜਿਹੜੇ ਵਿਆਹ ਹੋਣ ਜਾ ਰਹੇ ਆ, ਤਾਂ ਤੁਸੀਂ ਵੀ ਇਹਦੇ ਇਸ ਵਿਆਹ ਦੇ ਵਿੱਚ ਆਪਣਾ ਯੋਗਦਾਨ ਪਾਓ ਤੇ ਇਹਨਾਂ ਲੜਕੀਆਂ ਨੂੰ ਆਸ਼ੀਰਵਾਦ ਦਿਓ।
ਤਾਂ ਮਾਤਾ ਮੌਜੂਦ ਨੇ, ਗੱਲਬਾਤ ਕਰ ਲਈ ਨੇ। ਮਾਤਾ ਜੀ, ਕਿੰਨੀ ਕੁ ਖੁਸ਼ੀ ਹੈ ਪਿੰਡ ਦੇ ਵਿੱਚ ਇੱਕੀ ਲੜਕੀਆਂ ਦੇ?
ਬਹੁਤ ਬੇਟਾ, ਬਹੁਤ ਖੁਸ਼ੀ ਹੈ, ਜਿੰਨੀ ਕਹਿ ਦੋ ਉਨੀ ਖੁਸ਼ੀ ਹੈ।
ਇੱਕ ਲੜਕੀ ਦਾ ਵਿਆਹ ਕਰਨਾ ਔਖਾ ਹੋ ਜਾਂਦਾ, ਤੁਹਾਨੂੰ ਤਾਂ ਪਤਾ ਹੈ, ਤਾਂ ਇੱਕੀ ਲੜਕੀਆਂ ਦੇ ਵਿਆਹ ਹੋਣ ਜਾ ਰਹੇ ਨੇ,
ਹਾਂ ਹਾਂ ਬੇਟਾ, ਹਾਂ ਸਾਨੂੰ ਹਾਂ ਬੇਟਾ, ਮਾਲਕ ਕਰੂਗਾ ਸੱਚੇ ਪਾਤਸ਼ਾਹ, ਇਹਨਾਂ 'ਚ ਬਸਿਆ ਬ- ਬ- ਬੱਚਿਆਂ 'ਚ, ਉਹਨੇ ਕਰਨਾ ਬੇਟਾ।
ਤਾਂ ਖੁਸ਼ੀ ਹੋ ਰਹੀ ਹੈ ਪਿੰਡ ਦੇ ਵਿੱਚ ਇਹ ਉਪਰਾਲਾ ਹੋ ਰਿਹਾ?
ਬਾ ਹਾਂ ਬਹੁਤ ਖੁਸ਼ੀ, ਹਾਂ ਬਹੁਤ ਖੁਸ਼ੀ ਹੈ ਬੇਟਾ।
ਸਵੇਰ ਤੋਂ ਤੁਸੀਂ ਤਿਆਰੀਆਂ ਖਿੱਚ ਰੱਖੀਆਂ ਨੇ।
ਹਾਂ ਹਾਂ, ਖਿੱਚੇ ਰੱਖਿਆ ਨੇ ਬੇਟਾ। ਅਸੀਂ ਕਹਿੰਦੇ ਵੀ ਅਸੀਂ ਵੀ ਸੇਵਾ ਕਰੀਏ ਜਿੰਨੀ ਕੁ ਹੋਵੇ, ਹੈਂ ਬੱਚਿਆਂ ਦੀ
ਜੇ ਖੁਸ਼ੀ ਦੀ ਭਾਈ ਤਾਂ ਹੀ ਉਰੇ ਚੱਲ ਕੇ ਆਏ
ਹਾਂਜੀ ਮਾਤਾ ਜੀ,
ਸ਼ਾਦੀ ਹੈ। ਹਾਂ।
ਜੇ ਖੁਸ਼ੀ ਤੀ ਪੁੱਤ ਤਾਂ ਹੀ ਉਰੇ ਚੱਲ ਕੇ ਆਏ ਆ ਐਡੀ ਦੂਰ। ਖੁਸ਼ੀ ਬਹੁਤ ਜ਼ਿਆਦੇ ਹੈ।
ਤਾਂ ਤਸਵੀਰਾਂ ਦੇਖਦੇ ਹੋ। ਸਰਪੰਚ ਸਰਪੰਚ ਮੈਡਮ ਮੌਜੂਦ ਨੇ, ਕਿਸ ਤਰ੍ਹਾਂ ਦੇਖਦੇ ਹੋ ਸਵੇਰ ਦੇ ਤੁਸੀਂ ਵੀ ਖੁਦ ਸਫਾਈ ਕਰਨ ਲੱਗ ਰਹੇ ਹੋ, ਕਿੰਨੀ ਕੁ ਖੁਸ਼ੀ ਹੈ?
ਦੇਖੋ, ਇੱਕ ਕੁੜੀ ਦਾ ਵਿਆਹ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਸਾਡਾ ਭਰਾ ਹੈ ਅਮਰੀਕ ਸਿੰਘ, ਮੇਰਾ ਬੱਚਾ, ਉਹ ਇੱਕੀ ਲੜਕੀਆਂ ਦੇ ਵਿਆਹ ਕਰ ਰਿਹਾ ਤੇ ਸਾਨੂੰ ਖੁਸ਼ੀ ਹੈ ਹੱਦ ਵੱਧ। ਅਸੀਂ ਦੇਖ ਰਹੇ ਹਾਂ ਅਸੀਂ ਕਿਵੇਂ ਸਵੇਰ ਦੇ ਸਫਾਈ ਕਰਨ ਲੱਗੇ ਪਏ ਹਾਂ ਔਰ ਕਿਵੇਂ ਗੀਤ ਗਾ ਰਹੇ ਹਾਂ। ਜਿਹੜੀ ਇੱਕੀ ਲੜਕੀਆਂ ਨੇ, ਉਹ ਵੀ ਸਾਡੀਆਂ ਆਪਦੀਆਂ ਨੇ। ਜਦੋਂ ਆਪਾਂ ਘਰ 'ਚ ਵਿਆਹ ਰੱਖਦੇ ਹਾਂ ਨਾ, ਤਾਂ ਹਰ ਇੱਕ ਬੰਦਾ ਵਿਆਹ ਦੇ ਸ਼ਗਨਾਂ ਦੇ ਗੀਤ ਗਾਉਂਦਾ। ਇਸ ਕਰਕੇ ਅਸੀਂ ਇੱਥੇ ਗਾਉਣਾ ਸ਼ੁਰੂ ਕਰਤੇ ਅੱਜ ਅਸੀਂ ਨੇ।
ਤਾਂ ਪੂਰੀ ਖੁਸ਼ੀ ਹੈ। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜਾ ਇਹ ਉਪਰਾਲਾ ਕਰਨ ਜਾ ਰਹੇ ਹੋ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਦੇਖੋ, ਇਹ ਸਮੇਹ ਜੱਗ ਹੈ ਇੱਕ, ਇਹ ਇੱਕ ਲੜਕੀ ਦਾ ਵਿਆਹ ਕਰਨਾ ਸਮੇਹ ਜੱਗ ਹੈ। ਅਮਰੀਕ ਦੇਖੋ ਇੱਕੀ ਲੜਕੀਆਂ ਦਾ ਵਿਆਹ ਕਰ ਰਿਹਾ। ਪਰਮਾਤਮਾ ਸੱਚੇ ਪਾਤਸ਼ਾਹ ਇਹਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਔਰ ਸਾਡੇ ਸਾਰੇ ਨਗਰ ਨੂੰ ਮੇਰੇ ਹੱਥ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਵੀ ਇਸ ਅਮਰੀਕ ਸਿੰਘ ਦਾ ਸਾਥ ਦਿਓ ਤੁਸੀਂ ਵੱਧ ਤੋਂ ਵੱਧ।
ਠੀਕ ਹੈ, ਤਾਂ ਕਿੰਨਾ ਕੁ ਲੋਕਾਂ ਦਾ ਇਕੱਠ ਦਾ ਜਿਹੜੀ ਤਿਆਰੀ ਕੀਤੀ ਹੋਈ ਹੈ?
ਇਕੱਠ ਦੇਖੋ ਜੀ, ਅਸੀਂ ਚੌਦਾਂ ਪੰਦਰਾਂ ਹਜ਼ਾਰ ਬੰਦਾ ਅਰੇਂਜਮੈਂਟ ਕੀਤਾ, ਪਰ ਸਾਨੂੰ ਲੱਗਦਾ ਵੀ ਵੱਧ ਜਾਊਗਾ, ਪੰਦਰਾਂ ਹਜ਼ਾਰ ਤੋਂ ਵਧੂਗਾ। ਬਾਕੀ ਜੋ ਅੰਨ ਜਲ ਹੈ ਪਰਮਾਤਮਾ ਜੇ ਜਿਹਨੇ ਕਿਸੇ ਨੇ ਹਾਜ਼ਰੀ ਇਸ ਮੇਹ ਜੱਗ 'ਚ ਲਵਾਉਣੀ ਹੈ, ਉਹ ਬੰਦਾ ਹਰ ਹੀਲੇ ਪਹੁੰਚੂਗਾ ਹੀ ਪਹੁੰਚੂਗਾ।
ਹੂੰ ਤਾਂ ਜਿਵੇਂ ਆਮ ਲੜਕੀਆਂ ਦਾ ਵਿਆਹ ਹੁੰਦੇ ਨੇ ਘਰਾਂ ਦੇ ਵਿੱਚ, ਆਪਾਂ ਕਰਦੇ ਹਾਂ, ਸਮਾਨ ਦਿੰਦੇ ਹਾਂ, ਤਾਂ ਉਹ ਸਾਰਾ ਕੁਝ ਉਵੇਂ ਹੀ ਕੀਤਾ ਜਾਊਗਾ?
ਹਾਂਜੀ ਹਾਂਜੀ, ਉਸੇ ਤਰ੍ਹਾਂ ਹੀ ਕੀਤਾ ਜਾਊ ਸਾਰਾ ਕੁਛ।
ਅਮਰੀਕ ਸਿੰਘ ਨਾਲ।
ਅਹ ਅਮਰੀਕ ਜੀ, ਇੱਕੀ ਲੜਕੀਆਂ ਦੇ ਵਿਆਹ ਕਰਵਾਉਣ ਜਾ ਰਿਹਾ ਇੱਕੀ ਤਰੀਕ ਨੂੰ, ਕਿਵੇਂ ਧਿਆਨ ਦੇ ਵਿੱਚ ਇਹ ਉਪਰਾਲਾ?
ਇਹ ਇੱਦਾਂ ਉਪਰਾਲਾ ਕੀਤਾ ਵੀ ਜਿੱਦਾਂ ਲੋਕ ਟੂਰਨਾਮੈਂਟ ਕਰਾਉਂਦੇ ਨੇ ਇੱਥੇ, ਹੋਰ ਲੱਖਾਂ ਰੁਪਈਆ ਖਰਾਬ ਕਰਦੇ ਨੇ ਅਤੇ ਜਿੱਦੋ ਜੱਦੀ ਕਰਦੇ ਨੇ, ਅਸੀਂ ਸੋਚਿਆ ਕਿ ਵੀ ਇਹ ਚੀਜ਼ ਦੇ ਨਾਲੋਂ ਅਸੀਂ ਲੋੜਵੰਦ ਪਰਿਵਾਰਾਂ ਦੀ ਮਦਦ ਕਰੀਏ, ਕੁੜੀਆਂ ਦੇ ਵਿਆਹ ਕਰੀਏ, ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਕੁੜੀਆਂ ਬੈਠੀਆਂ ਨੇ, ਕੋਈ ਪੈਸੇ ਵੱਲੋਂ, ਕੋਈ ਦਹੇਜ ਵਿੱਚ ਕੁੜੀਆਂ ਘਰਾਂ ਦੇ ਵਿੱਚ ਬੈਠੀਆਂ ਨੇ, ਉਮਰਾਂ ਤੋਂ ਵੀ ਵੱਡੀਆਂ ਹੋ ਗਈਆਂ ਕੁਛ ਕੁੜੀਆਂ ਨਾ। ਇਸ ਕਰਕੇ ਅਸੀਂ ਸੋਚਿਆ, ਇਹਦੇ ਕਰਕੇ ਵੀ ਹੁਣ ਅਸੀਂ ਕੁਛ ਮੇਰੇ ਸੱਜਣ ਮਿੱਤਰ ਨੇ, ਭਰਾ ਨੇ, ਆਪਣੇ ਨਾਲ ਖੜ੍ਹੇ ਨੇ ਇਹ, ਅਤੇ ਇਹਨਾਂ ਨਾਲ ਸਾਰਿਆਂ ਨਾਲ ਸਲਾਹ ਕਰਕੇ ਫਿਰ ਆਪਾਂ ਇਹ ਸਾਰੀ ਡੇਟ ਫਿਕਸ ਕੀਤੀ ਅਤੇ ਫਿਰ ਸਾਰੇ ਪਿੰਡ ਦੀ ਪੰਚਾਇਤ ਨਾਲ ਗੱਲ ਕੀਤੀ ਵੀ ਆਪਾਂ ਇਸ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਕਰਨਾ। ਅਤੇ ਇਹਦੇ ਵਿੱਚ ਮੇਰੇ ਪਿੰਡ ਦੇ ਤਕਰੀਬਨ ਸਾਰੇ ਹੀ ਲੋਕ ਮੇਰੇ ਨਾਲ ਸਹਿਮਤ ਨੇ, ਨੇੜੇ ਤੇੜੇ ਪਿੰਡਾਂ ਦੀਆਂ ਪੰਚਾਇਤਾਂ ਵੀ ਸਹਿਮਤ ਨੇ, ਸਾਰਿਆਂ ਨੂੰ ਬਹੁਤ ਖੁਸ਼ੀ ਹੁੰਦੀ ਆ ਅਤੇ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਜਦੋਂ ਕਿ ਮੇਰੇ ਸਾਰੇ ਸੱਜਣ ਮਿੱਤਰ ਮੇਰੇ ਪਿੰਡ ਦੇ ਮੇਰੇ ਨਾਲ ਨੇ।
ਕੀ ਉਪਰਾਲਾ ਕੀ ਹੋਣਾ, ਕੀ ਕੀ ਜਿਹੜੇ ਅਰੇਂਜਮੈਂਟ ਕੀਤੇ ਗਏ ਨੇ, ਤਿਆਰੀਆਂ ਦੇਖ ਦੇਖ ਰਹੇ ਹੋ?
ਅਰੇਂਜਮੈਂਟ ਜੀ ਕੁੜੀਆਂ ਦਾ ਦਹੇਜ ਹੋ ਗਿਆ, ਜਿੱਦਾਂ ਪੇਟੀ, ਬੈੱਡ, ਅਲਮਾਰੀ, ਟੇਬਲ, ਕੁਰਸੀਆਂ, ਗੱਦੇ, fridge, washing machine, cooler, L E D ਤੇ ਆਪਣਾ ਸਿਲਾਈ ਮਸ਼ੀਨ, ਡਿਨਰ ਸੈੱਟ, ਪ੍ਰੈਸਾਂ ਵਗੈਰਾ ਤੇ ਸੂਟ ਵਗੈਰਾ ਤੇ ਕੱਪੜਾ ਲੀੜਾ।
ਤਾਂ ਜ਼ਰੂਰਤ ਦਾ ਸਾਰਾ ਸਮਾਨ। ਤਾਂ ਜਿਵੇਂ ਬਾਕੀ ਆਮ ਘਰਾਂ ਦੀਆਂ ਲੜਕੀਆਂ ਦੇ ਵਿਆਹ ਹੁੰਦੇ, ਉਵੇਂ ਹੀ ਕਰੋਗੇ ਪੂਰਾ ਵਿਆਹ?
ਹ- ਅਸੀਂ ਤਾਂ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਤਾਂ ਕਹਿੰਦੇ ਹਾਂ ਵੀ ਉਸ ਤੋਂ ਵੀ ਪੂਰਾ ਅਸੀਂ ਇੱਕ ਤਰ੍ਹਾਂ ਦਾ ਇੱਥੇ ਜੱਗ ਕਰ ਰਹੇ ਹਾਂ। ਅਸੀਂ ਦਸ ਤੋਂ ਪੰਦਰਾਂ ਹਜ਼ਾਰ ਬੰਦੇ ਨੂੰ ਸੱਦਾ ਦਿੱਤਾ, ਸਾਰੀਆਂ ਟੋਟਲ ਹੀ ਮਠਿਆਈਆਂ ਨੇ ਜੋ ਵਿਆਹਾਂ ਦੇ ਵਿੱਚ ਹੁੰਦੀਆਂ ਨੇ, ਸਭ ਰੋਟੀ ਪਾਣੀ ਦੀ ਸਾਰੀ ਅਰੇਂਜਮੈਂਟ ਕੀਤੀ ਹੈ ਇੱਥੇ ਅਸੀਂ ਦਸ ਤੋਂ ਪੰਦਰਾਂ ਹਜ਼ਾਰ ਬੰਦੇ ਦੀ।
ਤਾਂ ਦਸ ਤੋਂ ਪੰਦਰਾਂ ਹਜ਼ਾਰ ਬੰਦੇ ਦਾ ਐਡਾ ਅਰੇਂਜਮੈਂਟ ਕਰਨਾ ਸੌਖਾ ਨਹੀਂ, ਕਿਵੇਂ ਅ, ਜਿਹੜਾ ਇਹ ਉਪਰਾਲਾ ਕਰਨ ਜਾ ਰਹੇ?
ਬਾਈ ਸਾਰੇ ਇਦਾਂ ਹੀ ਕਹਿੰਦੇ ਨੇ ਵੀ ਔਖਾ, ਪਰ ਪਰਮਾਤਮਾ ਦਾ ਹੱਥ ਆ ਸਿਰ ਤੇ ਤੇ ਸੱਜਣ ਮਿੱਤਰਾਂ ਦਾ ਸਹਿਯੋਗ ਬਹੁਤ ਆ, ਨਾਲ ਖੜੇ ਨੇ। ਬਾਈ ਤੁਸੀਂ ਕਹਿੰਦੇ ਵੀ ਔਖਾ, ਮੈਨੂੰ ਪਤਾ ਹੀ ਨਹੀਂ ਲੱਗਦਾ ਵੀ ਹੋ ਕਿੱਦਾਂ ਰਿਹਾ ਸਾਰਾ ਕੁਛ, ਹੈ ਨਾ। ਆ ਮੇਰੇ ਦੋ ਸੱਜਣ ਮਿੱਤਰ ਨੇ, ਮੈਨੂੰ ਇਹਨਾਂ ਨੇ ਅੱਧਾ ਤਾਂ ਮੈਨੂੰ ਇਹਨਾਂ ਨੇ ਫੀਲ ਹੀ ਨਹੀਂ ਹੋਣ ਦਿੱਤਾ। ਜੋ ਵੀ ਸਿਸਟਮ ਸਾਰਾ ਇੱਕ ਨੇ ਮੇਰੇ ਪਿੰਡ ਦਾ ਸਰਪੰਚ, ਪੰਚਾਇਤ, ਹੋਰ ਮੇਰੇ ਪਿੰਡ ਦੇ ਸੱਜਣ ਮਿੱਤਰ ਨੇ, ਸਾਰੇ ਮੇਰੇ ਨਾਲ ਨੇ ਤੇ ਮੈਨੂੰ ਪਤਾ ਹੀ ਨਹੀਂ ਚੱਲਦਾ ਕੁਝ। ਤੁਸੀਂ ਆਪ ਦੇਖੋ ਇੱਥੇ ਕਿੰਨੀ ਮਲਕੇ ਸੰਗਤ, ਬੁੜੀਆਂ, ਮਾਈਆਂ, ਨਿਆਣੇ ਸਿਆਣੇ ਸਾਰੇ ਸੇਵਾ 'ਚ ਲੱਗੇ ਹੋਏ ਨੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇੱਕੀ ਤਰੀਕ ਨੂੰ ਲੈ ਕੇ?
ਲੋਕਾਂ ਨੂੰ ਅਪੀਲ ਕਰਦੇ ਹਾਂ, ਨੇੜੇ ਤੇੜੇ ਦੀਆਂ ਪੰਚਾਇਤਾਂ ਨੂੰ ਜਿੱਥੇ ਅਸੀਂ ਕਾਰਡ ਦਿੱਤੇ ਨੇ, ਜਿਨ੍ਹਾਂ ਕੋਲ ਸਾਤੋਂ ਨਹੀਂ ਪਹੁੰਚ ਹੋਇਆ, ਸਾਰਿਆਂ ਨੂੰ ਅਪੀਲ ਆ ਵੀ ਇੱਕੀ ਤਰੀਕ ਨੂੰ ਪਿੰਡ ਖਨਾਲ ਕਲਾਂ ਦੇ ਵਿੱਚ ਹੈ, ਦਿਨ ਐਤਵਾਰ ਨੂੰ, ਤੇ ਤੁਸੀਂ ਪਹੁੰਚਣਾ ਇੱਥੇ। ਸਾਰਿਆਂ ਨੇ ਮਿਲ ਕੇ ਆਪਾਂ ਧੀਆਂ ਨੂੰ ਆਸ਼ੀਰਵਾਦ ਦੇਣਾ ਮਿਲ ਕੇ ਸਾਰਿਆਂ ਨੂੰ।
ਦਸਵੇਂ ਗੁਰਾਂ ਦੇ ਲਾਲ ਕੁੜੀਓ, ਉਹ ਵੀ ਦਸਵੇਂ ਗੁਰਾਂ ਦੇ ਲਾਲ ਕੁੜੀਓ, ਉਹ ਵੀ ਦਸਵੇਂ ਗੁਰਾਂ ਦੇ ਲਾਲ ਕੁੜੀਓ, ਉਹ ਵੀ ਦਸ।
ਕੀ ਨਾਮ ਹੈ?
ਬੱਬੀ ਘਨੌੜ ਜੀ।
ਅ, ਬੱਬੂ ਜੀ, ਕਿਸ ਤਰੀਕੇ ਦੇਖਦੇ ਹੋ ਇੱਕੀ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਵਾਉਣ ਜਾ ਰਹੇ ਇੱਕੀ ਤਰੀਕ ਨੂੰ, ਕਿਵੇਂ ਜਹਿਨ ਚ ਆਇਆ?
ਬਾਈ ਜੀ, ਅਸੀਂ ਬਹੁਤ ਖੁਸ਼ਗੁਜ਼ਾਰ ਹਾਂ ਪਰਮਾਤਮਾ ਦੇ ਵੀ ਪਰਮਾਤਮਾ ਨੇ ਸਾਨੂੰ ਇੱਕੀ ਵਿਆਹ ਕਰਨ ਦੀ ਸਮਰੱਥਾ ਬਖਸ਼ੀ ਹੈ ਨਾ, ਵੀ ਅਸੀਂ ਇੱਕ ਗਰੀਬ ਲੜਕੀਆਂ ਦੇ ਵਿਆਹ ਕਰ ਸਕੀਏ ਜੀ। ਉਸ ਕਰਕੇ ਮਤਲਬ ਕਿ ਵੀ ਅਸੀਂ ਸੋਚਿਆ ਵੀ ਕਿਉਂ ਨਾ ਅਸੀਂ ਜ਼ਰੂਰਤਮੰਦ ਲੜਕੀਆਂ ਦੇ, ਗਰੀਬ ਪਰਿਵਾਰਾਂ ਦੇ ਵਿਆਹ ਕਰੀਏ। ਹਾਂਜੀ ਹਾਂਜੀ। ਅਤੇ
ਬਹੁਤ ਲੋਕ ਹਜ਼ਾਰਾਂ ਲੱਖਾਂ ਰੁਪਏ ਖਰਚਾ ਕਰ ਦਿੰਦੇ ਨੇ ਕੱਪਾਂ ਦੇ, ਤਾਂ ਲੱਗਦਾ ਅਜਿਹੇ ਉਪਰਾਲੇ ਹੋਣੇ ਚਾਹੀਦੇ ਨੇ।
ਹਾਂਜੀ, ਵੈਸੇ ਹੈ ਨਾ ਆਪੋ ਆਪਣੀ ਸੋਚ ਹੈਗੀ। ਬਹੁਤ ਜ਼ਿਆਦਾ ਲੋਕ ਨੇ ਵੀ ਜਿਹੜੇ ਕੱਪਾਂ 'ਤੇ ਵੀ ਪੈਸਾ ਬਹੁਤ ਜ਼ਿਆਦਾ ਕਰਦੇ ਨੇ, ਪਰ ਅਸੀਂ ਵੀ ਕੱਪਾਂ ਨਾਲੋਂ ਹਟ ਕੇ ਸੋਚਿਆ ਵੀ ਨਾਲੇ ਤਾਂ ਕਿਤੇ ਗਰੀਬ ਕੁੜੀਆਂ ਦੇ ਵਿਆਹ ਹੋ ਜਾਣਗੇ ਹੈ ਨਾ, ਅਤੇ ਕਈ ਪਰਿਵਾਰ ਇਹੋ ਜਿਹੇ ਨੇ ਜਿਹੜੇ ਮਤਲਬ ਕਿ ਯੋਗ ਨਹੀਂ ਹੁੰਦੇ ਵਿਆਹ ਕਰਨ ਦੇ, ਸਮਾਨ ਦੇਣ ਦੇ ਸਮਰੱਥ ਨਹੀਂ ਹੁੰਦੇ। ਇਸ ਕਰਕੇ ਆਪਾਂ ਸਮਾਨ ਵੀ ਬਹੁਤ ਵਧੀਆ ਤਰੀਕੇ ਨਾਲ ਦੇ ਰਹੇ ਹਾਂ ਜੀ।
ਕੀ ਕੀ ਪ੍ਰਬੰਧ ਹੋਣਗੇ ਫਿਰ ਇਸ ਵਿਆਹ 'ਚ?
ਪ੍ਰਬੰਧ ਆਪਣੇ ਜਿਵੇਂ ਆਪਾਂ ਆਪਣੀਆਂ ਕੁੜੀਆਂ ਦਾ ਵਿਆਹ ਕਰਦੇ ਹਾਂ ਜੀ ਪਰਸਨਲੀ ਤੌਰ 'ਤੇ, ਉਸੇ ਤਰ੍ਹਾਂ ਬਹੁਤ ਵਧੀਆ ਪ੍ਰਬੰਧ ਹੋਣਗੇ। ਖਾਣ ਪੀਣ ਦਾ ਪੂਰਾ ਮਠਿਆਈ ਦਾ ਸਿਸਟਮ ਹੋਊਗਾ ਜੀ, ਜਿੰਨਾ ਜੋ ਰੋਟੀ ਪਾਣੀ ਦਾ ਹੁੰਦਾ ਉਹ ਪੂਰਾ ਪ੍ਰੋਪਰ ਹੋਊਗਾ ਜੀ, ਅਤੇ ਜੋ ਸਮਾਨ ਆ ਮਤਲਬ ਕਿ ਜਿੰਨਾ ਆਪਾਂ ਆਪਣੀਆਂ ਧੀਆਂ ਨੂੰ ਦੇ ਸਕਦੇ ਹੈਗੇ ਉਹ ਸਾਰਾ ਦੇ ਰਹੇ ਹਾਂ ਜੀ ਆਪਾਂ।
ਠੀਕ ਹੈ, ਕਿੰਨਾ ਕੁ ਇਕੱਠ ਹੋਣ ਜਾ ਰਿਹਾ?
ਇਕੱਠ ਮੰਨ ਕੇ ਚੱਲੋ ਪੰਦਰਾਂ ਹਜ਼ਾਰ ਦਾ ਘੱਟੋ ਘੱਟ ਸਾਡਾ ਐਸਟੀਮੇਟ ਆ ਜੀ, ਅੰਦਾਜ਼ਾ ਵੀ ਇੰਨਾ ਤਾਂ ਹੋਣੀ ਹੋਣਾ, ਉਹ ਤੋਂ ਇਕੱਠ ਵੱਧ ਸਕਦਾ ਗਾ।
ਤਾਂ ਪੂਰੀਆਂ ਤਿਆਰੀਆਂ ਸ਼ੁਰੂ ਹੋ ਗਈਆਂ?
ਹਾਂ, ਤਿਆਰੀਆਂ ਪੂਰੀਆਂ ਸ਼ੁਰੂ ਨੇ, ਤੁਹਾਨੇ ਦੇਖ ਹੀ ਲਿਆ ਜੀ, ਅੱਜ ਤੋਂ ਤਿਆਰੀਆਂ ਦਾ ਕੰਮ ਪੂਰਾ ਚਾਲੂ ਹੈਗਾ।
ਠੀਕ ਹੈ, ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਬਸ ਇਹੀ ਅਪੀਲ ਕਰਦੇ ਹਾਂ ਵੀ ਸਾਡੇ ਜਿਹੜੇ ਆਲੇ ਦੁਆਲੇ ਦੀਆਂ ਪੰਚਾਇਤਾਂ ਨੇ ਜੀ, ਅਸੀਂ ਸਪੈਸ਼ਲੀ ਕਾਰਡ ਵੀ ਦੇ ਕੇ ਆਏ ਹਾਂ ਅਤੇ ਸੋਸ਼ਲ ਮੀਡੀਆ 'ਤੇ ਵੀ ਚੱਲ ਰਿਹਾ, ਤੁਹਾਡੇ ਵਰਗੇ ਭਰਾਵਾਂ ਪੱਤਰਕਾਰਾਂ ਦੇ ਸਹਿਯੋਗ ਨਾਲ ਵੀ ਐਡ ਹੋ ਰਹੀ ਹੈ। ਮਤਲਬ ਕਿ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਇੱਥੇ ਭਾਈ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ।
ਤਾਂ ਇੱਕ ਵਾਰ ਐਡਰੈਸ ਤੇ ਸਾਰੀ ਜਾਣਕਾਰੀ ਦੇ ਦਿਓ।
ਹਾਂਜੀ ਹਾਂਜੀ, ਪਿੰਡ ਖਨਾਲ ਕਲਾਂ ਜੀ, ਨੇੜੇ ਦਿੜ੍ਹਬਾ, ਜ਼ਿਲ੍ਹਾ ਸੰਗਰੂਰ ਅਤੇ ਦਾਣਾ ਮੰਡੀ ਜੀ।